ਨਹੀਂ, ਜਿਹੜਾ ਕਹਿੰਦਾ ਬਾਈ ਨਹੀਂ, ਉਹਨਾਂ ਦਾ ਲੋਕ ਇੰਨਾ ਸੇਵਾ ਤੇ ਲੱਗੀ, ਉਹ ਪਾਗਲ ਆ।
ਹਾਂ, ਬਿਲਕੁਲ ਬਿਲਕੁਲ।
ਨਹੀਂ, ਉਹ ਮੂਰਖ ਆ, ਘਰੋਂ ਆਪਦਾ ਘਰ ਬਾਰ ਛੱਡ ਕੇ।
ਸਤਿ ਸ੍ਰੀ ਅਕਾਲ ਜੀ।
ਲੋਡਿੰਗ ਤੇ ਗੱਲ ਕਰ ਕੇ ਭਾਵੇਂ ਕਿ।
ਹਾਂਜੀ। ਹਾਂਜੀ ਬਾਈ ਜੀ, ਕੀ ਹਾਲਾਤ ਆ, ਦੱਸੋ ਇਸ ਬਾਰੇ।
ਹਾਲਾਤ ਬਈ ਢਾਹ ਲੱਗੀ ਹੋਈ ਹੈ, 4 ਦਿਨ ਹੋ ਗਏ ਢਾਹ ਲੱਗੀ ਨੂੰ ਤੇ 4 ਦਿਨ ਹੀ ਹੋ ਗਏ ਪਿੰਡ ਸੰਗਲੇ ਦੇ ਨੌਜਵਾਨ ਡਟੇ ਹੋਏ ਆ।
ਜੋਰਾਂ ਸ਼ੋਰਾਂ ਨਾਲ।
ਆਂਢ ਗੁਆਂਢ ਦੇ ਪਿੰਡਾਂ ਵਾਲੇ ਸਾਰੇ ਵੀਰ ਆ ਕੇ ਜਿੰਨਾ ਹੋ ਸਕਦਾ ਕਰਦੇ, ਪਰ ਫੇਰ ਵੀ ਪੂਰੀ ਨਹੀਂ ਪੈਂਦੀ।
ਤੇ ਇੱਕ ਤਾਂ ਨੌਜਵਾਨ ਘੱਟ ਆ ਤੇ ਦੂਜਾ ਮਿੱਟੀ ਦੀ ਕਮੀ ਆ।
ਗੱਟੇ ਭਰ ਕੇ ਮੇਰਾ ਵੀਰ ਆਪਣਾ ਐਡਰੈਸ ਜਿਹੜਾ ਪੁਲ ਦਿਖਾਓ ਸਾਹਮਣੇ, ਜਿਹੜਾ ਸਤਲੁਜ ਵਾਲਾ ਸ਼ਾਹਕੋਟ ਨੂੰ ਜਾਂਦਾ ਧਰਮਕੋਟ ਤੋਂ।
ਜਲੰਧਰ ਤੋਂ ਮੋਗਾ ਰੋਡ ਨੇੜੇ ਪੁਲ, ਟੋਲ ਪਲਾਜ਼ਾ ਨੇੜੇ ਤੇ ਟੋਲ ਕਾਵਾਂ ਵਾਲਾ ਪੱਤਣ।
ਤੇ ਉੱਥੋਂ ਨਾਲ ਹੀ ਆ ਬਾਸੀਆਂ ਕੋਲ।
ਬਾਸੀਆਂ ਕੋਲ, ਬਾਸੀਆਂ ਪਿੰਡ।
ਵੀਰ ਵੱਧ ਤੋਂ ਵੱਧ ਮਿੱਟੀ,
ਵੱਧ ਤੋਂ ਵੱਧ ਮਿੱਟੀ ਤੇ
ਬਹੁਤ ਲੋੜ ਆ। ਤੁਸੀਂ ਆਹ ਢਾਹ ਦਿਖਾ ਦਿਓ ਇੱਧਰ ਮੇਰਾ ਵੀਰ।
ਕੀ ਕਹਿਣਾ ਚਾਹੋਗੇ ਕੁਲਦੀਪ ਸਿੰਘ ਜੀ?
ਮੈਂ ਹੈਂ ਬਈ, ਮੈਂ 3 ਦਿਨ ਤੋਂ ਲਗਾਤਾਰ ਲਾਈਵ ਕਰ ਰਿਹਾ, ਪਰ ਜਿਹੜੇ ਅੱਜ ਦੀ ਸਿਚੁਏਸ਼ਨ ਆ, ਅੱਜ ਦੇ ਹਾਲਾਤ ਆ, ਉਹ ਬਹੁਤ ਖਤਰਨਾਕ ਹਾਲਾਤ ਬਣ ਚੁੱਕੇ ਆ। ਉਹ ਜਿਹੜਾ ਰੁਕ ਗਿਆ, ਜਿਹੜਾ ਸਟੱਡ ਤੁਸੀਂ ਦੇਖ ਰਹੇ ਹੋ, ਕੱਲ ਵੀਰਾਂ ਨੇ ਪੂਰੀ, ਤੁਸੀਂ ਵੀ ਚੱਲ ਮੈਂ ਤਾਂ ਪਹਿਲਾਂ ਧੰਨਵਾਦ ਕਰਦਾ ਸੰਗਲੇ ਵਾਲੇ ਮੁੰਡੇ, ਜਿਹੜੇ ਮੁੰਡੇ ਹੋਰ ਵੀ ਪਹੁੰਚਦੇ ਉਹਨਾਂ ਦਾ, ਤੇ ਕਿ ਜਿਹੜਾ ਕੱਲ ਵੀ ਬੜੀ ਯਾਨੀ ਕਿ ਬਹੁਤ ਜ਼ੋਰ ਲਾ ਕੇ ਜਿਹੜਾ ਆ ਬੰਦ ਕੀਤਾ ਸੀਗਾ, ਤੇ ਉਹ ਪਰ ਲੇਕਿਨ ਅੱਜ ਘੱਟੋ ਘੱਟ ਬਈ ਕਿੰਨਾ ਹੋਊਗਾ, ਘੱਟੋ ਘੱਟ ਅੰਦਾਜ਼ਾ 40 ਫੁੱਟ ਦਾ ਪਾੜ ਤਾਂ ਪੈ ਗਿਆ ਹੋਣਾ ਉੱਥੇ ਬੋਰੀਆਂ ਦੇ ਨਾਲ।
ਆਰਾਮ ਨਾਲ, ਆਰਾਮ ਨਾਲ।
ਇੰਨਾ ਹੋਊਗਾ ਹਨਾ। ਤੇ ਕੱਲ ਆਪਾਂ ਬੰਦ ਕੀਤਾ ਸੀ ਸਾਰਾ ਇਹ। ਤੇ ਇਹ ਪਾਣੀ ਦਾ ਵਹਾਅ ਜਿਹੜਾ ਕੋਈ ਕਹਿ ਰਹੇ ਸੀਗੇ ਬਈ ਕਈ ਤਾਂ ਉੱਥੇ ਆਉਂਦੇ ਬੰਨ ਦੇ ਉੱਪਰ, ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਐਡਾ ਵੱਡਾ ਖਤਰਾ ਨਹੀਂ ਹੈਗਾ ਗਾ। ਪਰ ਆਹ ਦੇਖ ਲਓ, ਖਤਰਾ ਤੁਹਾਡੇ ਨਾਲ ਸਾਹਮਣੇ ਨਜ਼ਰ ਆ ਰਿਹਾ ਬਿਲਕੁਲ।
ਪਾਣੀ ਬਹੁਤ ਤੇਜ਼ ਚੱਲ ਰਿਹਾ।
ਪਾਣੀ ਦਾ ਵਹਾਅ ਬਹੁਤ ਤੇਜ਼ ਆ।
ਆ ਜਿੰਨੇ ਵੀ ਗੱਟੇ ਲਾਏ ਆ ਸਾਰੇ ਓਨੇ ਹੀ ਰੁੜ ਗਏ।
ਪਾਣੀ ਦਾ ਵਹਾਅ ਬਹੁਤ।
ਇੱਕ ਟਰਾਲਾ ਉਧਰ ਵੀ, ਇੱਧਰ ਮੈਂ ਰਹਿ ਗਿਆ।
ਸੋਨੀ, ਕੁਝ ਕਹਿਣਾ ਚਾਹੁੰਦਾ?
ਮੈਂ ਬਹੁਤ ਕੁਝ ਨਹੀਂ।
ਦੇਖੋ ਜੀ, ਮੈਂ ਕੱਲ ਦਾ ਹੀ ਇਸੇ ਕਰਕੇ ਅਸੀਂ ਜ਼ੋਰ
ਨਹੀਂ, ਤੁਸੀਂ ਬਹੁਤ ਵੱਡੀ ਜ਼ਿੰਮੇਵਾਰੀ ਨਿਭਾ ਰਹੇ ਹੋ, ਜਿਹੜਾ ਬੰਦੇ ਦੀ ਜ਼ਿੰਮੇਵਾਰੀ।
ਹੁਣ ਵੀ ਪ੍ਰਸ਼ਾਸਨ ਨੂੰ ਕਿਹਾ ਭਾਈ ਗੱਟੇ ਲਿਆਓ, ਕੁਛ ਕਰੋ ਤਾਂ ਜੋ ਇਸ ਚੀਜ਼ ਨੂੰ ਆਪਾਂ ਹੱਲ ਕਰ ਸਕੀਏ। ਜੇ ਇਸ ਤਰ੍ਹਾਂ ਇੰਨੇ ਗੱਟੇ ਲਾ ਕੇ ਅਸੀਂ ਵੀ ਇਹਨੂੰ ਇੱਥੇ ਛੱਡ ਕੇ ਚਲੇ ਜਾਂਦੇ, ਇਹ ਸਵੇਰ ਦਿਨ ਚੜ੍ਹਦੇ ਤੱਕ ਗੱਟੇ ਖਤਮ ਹੋ ਜਾਣੇ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਪਿੰਡ ਵਾਸੀਆਂ ਕਾਵਾਂ ਵਾਲੇ ਪੱਤਣ ਦੇ ਕੋਲ ਹੀ ਪੈ ਜਾਂਦਾ। ਜਿਹਨੇ ਸੇਵਾ ਕਰਨੀ ਆ, ਕਾਵਾਂ ਵਾਲੇ ਤੋਂ ਪੁਲ ਦੇ ਉੱਥੇ ਆਓ, ਉੱਥੇ ਮਿੱਟੀ ਦੇ ਟਰਾਲੇ ਲੈ ਕੇ ਆਓ, ਜੇ ਬੋਰੀਆਂ ਆਉਂਦੀਆਂ ਬੋਰੀਆਂ ਲਿਆਓ।
ਪੁਲ ਦੇ ਨੇੜੇ। ਟੋਲ ਪਲਾਜ਼ੇ ਦੇ ਕੋਲੇ।
ਇਹੀ ਅਸੀਂ ਸਾਰਿਆਂ ਨੂੰ ਕਹਿ ਸਕਦੇ ਹਾਂ ਜੀ।
ਮੇਰੀ ਬੇਨਤੀ ਆ, ਜਿੰਨਾ ਪਾਣੀ ਦਾ ਵਹਾਅ ਤੇਜ਼ ਆ, ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇੱਕ ਹੋ ਕੇ ਇਹਨੂੰ ਇਕੱਠਾ ਕਰਨਾ ਪੈਣਾ, ਬੰਨਣਾ ਪੈਣਾ। ਜੇ ਨਾ ਬੰਨਿਆ ਤੇ ਆਪਣੇ ਦਿਨ ਦੀ ਕੀਤੀ ਮਿਹਨਤ ਸਫਲ।
ਬਿਲਕੁਲ ਬਿਲਕੁਲ। ਹਾਂਜੀ, ਹਰਮੰਦਰ ਸਿੰਘ ਚੀਮਾ ਵੱਲੋਂ ਬਹੁਤ ਵੱਡੀ ਇਹ ਬੇਨਤੀ ਹੈ ਔਰ ਆਪਾਂ ਅਨਾਉਂਸਮੈਂਟ ਵੀ ਟਾਈਮ ਟਾਈਮ ਕਰਾਉਂਦੇ ਰਹਿੰਦੇ ਹਾਂ, ਪਰ ਅੱਜ ਜਿਹੜੇ ਤੁਹਾਨੂੰ ਹਾਲਾਤ ਮੈਂ ਹੁਣ ਤੁਹਾਨੂੰ
ਉਰੇ ਹੋ ਜਾ, ਕਹਿੰਦੇ ਇੱਥੋਂ ਡੱਗ ਗਿਆ ਅੱਗੇ, ਮੌਕਾ ਦਿਖਾਇਆ ਜਾਵੇ।
ਜਿਹੜਾ ਹਾਂਜੀ ਹਾਂਜੀ, ਬੋਲੋ ਵੀਰੇ। ਹਾਂਜੀ, ਹਾਂ ਹਾਂ, ਮੌਕਾ ਆਪਾਂ ਜ਼ਰੂਰ ਦਿਖਾ
ਮੌਕਾ ਦਿਖਾਇਆ ਜਾਵੇ ਜੀ।
ਬਾਕੀ 12 12:30 ਦੇ ਤਕਰੀਬਨ ਪਹਿਲਾਂ ਤਾਂ ਪ੍ਰਸ਼ਾਸਨ।
ਰਹੇ ਹਾਂ ਜੋ ਵੀ।
ਤੀਜਾ ਟਰਾਲਾ ਇਹ ਆਪਣਾ।
ਲੈ।
ਸੰਗਲੇ ਦੇ ਨੌਜਵਾਨਾਂ ਵੱਲੋਂ ਸੇਵਾ ਚੱਲ ਰਹੀ ਹੈ।
ਹਾਂ, ਅਸੀਂ ਕਾਹਦੇ ਸੇਵਾ ਜੋਗੇ ਭਰਾਵਾ, ਇਹ ਤਾਂ ਮੁਸੀਬਤ ਪੈ ਗਈ ਵਿਚਾਰਿਆਂ ਤੇ, ਤੇ ਆ ਗਏ ਆ ਵਿੱਚੇ ਹੀ ਆਪਾਂ।
ਨਹੀਂ ਨਹੀਂ, ਜ਼ਰੂਰੀ ਆ, ਸਹਿਯੋਗ ਕਰਨਾ ਚਾਹੀਦਾ।
ਹਾਂ ਹਾਂ, ਇਹ ਤਾਂ ਤਿਲ ਫੁੱਲ ਆ ਜਿਹੜਾ ਜਿੰਨਾ ਕਰ ਲੂ। ਚਲੋ ਵੀ ਚਲੋ ਵੀ ਮੁੰਡਿਓ, ਚਲੋ।